ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਤਿਆ, जब भी मारूंगा, गर्भ के घुस के मारूंगा और एक नहीं, 1000 बार मारूंगा।
ਤੇ ਸੁਣਿਆ ਸੀ ਕਿ ਕਈ ਤਰ੍ਹਾਂ ਦੀਆਂ ਆਵਾਜ਼ਾਂ ਵੀ ਕੱਢ ਲੈਂਦੇ ਹੋ, ਮਤਲਬ ਇੰਨੇ ਕੁ ਹੁਨਰ ਕਿਸ ਤਰ੍ਹਾਂ ਆਇਆ ਕਿ ਦਰਸ਼ਕਾਂ ਨੂੰ ਦੱਸੋ ਵੀ ਆਵਾਜ਼ਾਂ ਕਿਸ ਤਰ੍ਹਾਂ ਕੱਢ ਲੈਂਦੇ ਹੋ ਫਿਰ?
ਔਰ ਕਲਾਕਾਰ ਬਣਨ ਦੇ ਨਾਤੇ ਸਰ, ਮੈਂ ਕੁਛ ਐਕਟੀਵਿਟੀ ਕਰਦਾ ਰਹਿੰਦਾ ਸੀ, ਜਿਸ ਤਰ੍ਹਾਂ ਕਿ ਸਕੂਲ ਟਾਈਮ ਔਰ ਬਚਪਨ ਟਾਈਮ, ਤਾਂ ਸਰ ਕੁਛ ਨਾ ਕੁਛ ਮਿਮਿਕ ਕਰਦਾ ਰਹਿੰਦਾ ਸੀ। ਜਿਸ ਤਰ੍ਹਾਂ ਮੰਨ ਲਓ ਕਿ ਮਕੈਨੀਕਲ ਸਾਊਂਡ ਜਾਂ ਕੁਛ ਬਰਡਸ, ਐਨੀਮਲ ਵਗੈਰਾ ਦੀ ਆਵਾਜ਼ਾਂ ਔਰ ਕੁਛ ਕਲਾਕਾਰਾਂ ਦੀਆਂ ਆਵਾਜ਼ਾਂ। ਔਰ ਸਰ ਮੈਂ ਪ੍ਰੈਕਟਿਸ ਕਰਦਾ ਗਿਆ ਔਰ ਕੁਛ ਗੋਡ ਗਿਫਟ ਕਹਿ ਲਈਏ ਤੇ ਸਰ ਕੁਛ ਸਿੱਖਦਾ ਗਿਆ ਜੀ। ਇਨਸਾਨ ਸਿੱਖਣਾ ਚਾਹੇ ਤੇ ਕੀ ਨਹੀਂ ਹੋ ਸਕਦਾ ਸਰ, ਤੇ ਇਸੇ ਤਰ੍ਹਾਂ ਮੈਨੂੰ ਸ਼ੌਂਕ ਪੈ ਗਿਆ ਜੀ। आगे, आगे, आगे मेरी मौत का तमाशा देखने। ਅੱਜ ਕੱਲ੍ਹ ਸਰ ਜਿਸ ਤਰ੍ਹਾਂ ਕਿ ਅਤਰੋ ਚਤਰੋ ਹੁੰਦੀ ਸੀ, ਉਹ ਅਲੋਪ ਹੋ ਰਹੇ ਹੈ, ਮਿਮਿਕਰੀ ਵਗੈਰਾ ਇਸ ਤਰ੍ਹਾਂ ਅਲੋਪ ਹੋ ਰਹੀ। ਹਾਂਜੀ, ਜਿੱਦਾਂ ਮੈਂ ਕੁੱਤ ਖਾਣੀ ਦਾ, ਵੜ ਜਾ, ਮੈਂ ਤੈਨੂੰ ਮੈਂ ਦੱਸਦੀ ਆਂ, ਮੈਂ ਤੂੰ ਕਿੱਥੇ ਖੇ ਖਾਂਦਾ ਫਿਰਦਾ, ਮੈਂ ਕੁੱਤ ਖਾਣੀ ਦਾ, ਮੈਂ ਇੱਧਰ ਤੇ ਆ ਸਹੀ। ਹਾਂਜੀ, ਔਰ ਉਹਦੇ ਨਾਲ ਚਤਰੋ ਹੁੰਦੀ ਸੀ, ਠੀਕ ਹੈ ਜੀ। ਮੈਂ ਤਾਂ ਕਰਦੀ ਫਾਟਕ ਬੰਦ ਖੋਲ੍ਹ ਕੇ।
ਕਿ ਇੰਨੀਆਂ ਪਿਆਰੀਆਂ ਆਵਾਜ਼ਾਂ ਆਪਣੇ ਗਲੇ ਵਿੱਚ ਫਿੱਟ ਹੋ ਜਾਣੀਆਂ, ਕਿਤੇ ਕੋਈ ਇਸ ਤਰ੍ਹਾਂ ਦਾ ਤੇਰੇ ਗਲੇ 'ਚ ਮਸ਼ੀਨ ਵਗੈਰਾ ਤਾਂ ਨਹੀਂ ਤੁਸੀਂ ਫਿੱਟ ਕੀਤੀ ਹੋਈ ਕਿਤੇ?
ਨਹੀਂ ਸਰ, ਤੁਸੀਂ ਚੈੱਕ ਕਰ ਸਕਦੇ ਹੋ।
ਕਿਵੇਂ ਜਿਹੜੇ ਕਿ ਕਈ ਵਾਰ ਭੋਟੂ ਸ਼ਾਹ ਜੀ, ਜਿਹੜੇ ਹੋਰ ਕਈ ਗੁਰਪ੍ਰੀਤ ਘੁੱਗੀ ਸਾਹਿਬ ਹੋ ਗਏ, ਹੋਰ ਵੀ ਕਈ ਕਲਾਕਾਰ ਨੇ, ਉਹਨਾਂ ਦੀ ਆਵਾਜ਼ਾਂ ਵੀ ਕੱਢ ਲੈਂਦੇ ਤੁਸੀਂ?
ਭਾਜੀ ਉਹਨਾਂ ਦੀ ਮੈਨੂੰ ਆਵਾਜ਼, ਸਪੈਸ਼ਲੀ ਕਾਮੇਡੀਅਨ ਔਰ ਮੈਂ ਵੀ ਕਾਮੇਡੀ ਕਰਦਾ ਔਰ ਬਹੁਤ ਪਸੰਦ ਹੈ, ਜਿਸ ਤਰ੍ਹਾਂ ਕਿ ਮਹਾਰਾਜ ਕਿਆ ਬਾਤਾਂ ਜੀ, ਮੈਂ ਸੁਣਿਆ ਭਾਜੀ ਤੁਸੀਂ ਸੁੱਖੀ ਜੀ ਇੱਥੇ ਵੀ ਪਹੁੰਚ ਗਏ ਜੇ, ਤੇ ਮੈਂ ਤੁਹਾਨੂੰ ਸਪੈਸ਼ਲ ਮਿਲਣ ਵਾਸਤੇ ਆਇਆ ਜੀ। ਹਾਂਜੀ, ਔਰ ਜਿਸ ਤਰ੍ਹਾਂ ਜੀ ਕੰਵਰ ਗਰੇਵਾਲ, ਓ ਸਾਈਆਂ, ਵਾਹ ਜੀ ਵਾਹ, ਬਾਬਾ, ਅੱਜ ਤੋਂ ਬਾਅਦ ਮਾੜੇ ਕੰਮ ਨਹੀਂ ਕਰਨਾ ਹੈ, ਜੇ ਕਰਨਾ ਹੈ ਤਾਂ ਚੰਗਾ ਕੰਮ ਕਰਨਾ ਹੈ।
ਚੈਨਲ ਤੇ ਮੈਂ ਹਾਂ ਤੁਹਾਡਾ ਦੋਸਤ ਮਿਲਨ ਸਿੰਘ। ਅੱਜ ਇੱਕ ਵੱਖਰੀ ਸਟੋਰੀ ਤੁਹਾਡੇ ਤੱਕ ਰੂਬਰੂ ਕਰਨ ਜਾ ਰਹੇ ਹਾਂ। ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਵੀਡੀਓ ਜ਼ਰੂਰ ਦੇਖ ਲਿਓ। ਕਈ ਤਰ੍ਹਾਂ ਦੀਆਂ ਤੁਸੀਂ ਆਵਾਜ਼ਾਂ ਸੁਣੀਆਂ ਹੋਣਗੀਆਂ, ਲੇਕਿਨ ਅੱਜ ਸਾਡੇ ਨਾਲ ਅੰਮ੍ਰਿਤਸਰ ਤੋਂ ਸਪੈਸ਼ਲ ਸੁਖਜਿੰਦਰ ਸਿੰਘ ਜੀ ਜੋ ਸਾਡੇ ਨਾਲ ਜੁੜੇ ਨੇ, ਗੱਲਬਾਤ ਕਰਾਂਗੇ। ਸੁਖਜਿੰਦਰ ਸਿੰਘ ਜੀ, ਸਭ ਤੋਂ ਪਹਿਲਾਂ ਸਾਡੇ ਚੈਨਲ 'ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਸਰ, ਤੁਹਾਡਾ ਵੀ ਸਰ ਬਹੁਤ ਬਹੁਤ ਸਵਾਗਤ ਹੈ ਜੀ।
ਸੁਖਜਿੰਦਰ ਜੀ, ਪਹਿਲਾਂ ਸ਼ੁਰੂਆਤ ਕਰਦੇ ਹਾਂ, ਕਿੱਥੋਂ ਬਿਲੋਂਗ ਕਰਦੇ ਹੋ ਤੁਸੀਂ?
ਸਰ, ਮੈਂ ਸ਼੍ਰੀ ਅੰਮ੍ਰਿਤਸਰ ਤੋਂ ਬਿਲੋਂਗ ਕਰਦਾ ਹਾਂ ਔਰ ਮੇਰਾ ਪਿੰਡ ਹੈ ਜੀ, ਕਸਬਾ ਹੈ ਭਲਾ ਪਿੰਡ।
ਤੇ ਸੁਣਿਆ ਸੀ ਕਿ ਕਈ ਤਰ੍ਹਾਂ ਦੀਆਂ ਆਵਾਜ਼ਾਂ ਵੀ ਕੱਢ ਲੈਂਦੇ ਹੋ, ਮਤਲਬ ਇੰਨੇ ਕੁ ਹੁਨਰ ਕਿਸ ਤਰ੍ਹਾਂ ਆਇਆ ਕਿ ਦਰਸ਼ਕਾਂ ਨੂੰ ਦੱਸੋ ਵੀ ਆਵਾਜ਼ਾਂ ਕਿਸ ਤਰ੍ਹਾਂ ਕੱਢ ਲੈਂਦੇ ਹੋ ਫਿਰ?
ਸਰ, ਹਰ ਕਿਸੇ ਜ਼ਿੰਦਗੀ ਦਾ ਕੁਛ ਏਮ ਹੁੰਦਾ ਹੈ ਔਰ ਮੇਰਾ ਇਹ ਏਮ ਸੀ ਕਿ ਮੈਂ ਵੀ ਕੁਛ ਕਲਾਕਾਰ ਬਣਾਂ। ਔਰ ਕਲਾਕਾਰ ਬਣਨ ਦੇ ਨਾਤੇ ਸਰ, ਮੈਂ ਕੁਛ ਐਕਟੀਵਿਟੀ ਕਰਦਾ ਰਹਿੰਦਾ ਸੀ, ਜਿਸ ਤਰ੍ਹਾਂ ਕਿ ਸਕੂਲ ਟਾਈਮ ਔਰ ਬਚਪਨ ਟਾਈਮ, ਤਾਂ ਸਰ ਕੁਛ ਨਾ ਕੁਛ ਮਿਮਿਕ ਕਰਦਾ ਰਹਿੰਦਾ ਸੀ। ਜਿਸ ਤਰ੍ਹਾਂ ਮੰਨ ਲਓ ਕਿ ਮਕੈਨੀਕਲ ਸਾਊਂਡ ਜਾਂ ਕੁਛ ਬਰਡਸ, ਐਨੀਮਲ ਵਗੈਰਾ ਦੀ ਆਵਾਜ਼ਾਂ ਔਰ ਕੁਛ ਕਲਾਕਾਰਾਂ ਦੀਆਂ ਆਵਾਜ਼ਾਂ। ਔਰ ਸਰ, ਮੈਂ ਪ੍ਰੈਕਟਿਸ ਕਰਦਾ ਗਿਆ ਔਰ ਕੁਛ ਗੋਡ ਗਿਫਟ ਕਹਿ ਲਈਏ ਤੇ ਸਰ ਕੁਛ ਸਿੱਖਦਾ ਗਿਆ ਜੀ। ਤਾਂ ਇਨਸਾਨ ਸਿੱਖਣਾ ਚਾਹੇ ਤੇ ਕੀ ਨਹੀਂ ਹੋ ਸਕਦਾ ਸਰ, ਤੇ ਇਸੇ ਤਰ੍ਹਾਂ ਮੈਨੂੰ ਸ਼ੌਂਕ ਪੈ ਗਿਆ ਜੀ।
ਸੁਖਜਿੰਦਰ ਜੀ, ਮੈਂ ਚਾਹਾਂਗਾ ਦਰਸ਼ਕ ਜਿਹੜੇ ਦੇਖ ਰਹੇ ਨੇ, ਪਹਿਲਾਂ ਜਿਵੇਂ ਤੁਸੀਂ ਕਿਹਾ ਕਿ ਬਰਡਸ ਦੀਆਂ ਕਾਫੀ ਮੈਂ ਐਨੀਮਲਸ ਦੀਆਂ ਆਵਾਜ਼ਾਂ ਕੱਢ ਲੈਂਦਾ, ਮੈਂ ਪਹਿਲੀ ਆਵਾਜ਼ ਤੁਸੀਂ ਕਿਹੜੀ ਸੁਣਾਉਣ ਜਾ ਰਹੇ ਹੋ ਦਰਸ਼ਕਾਂ ਨੂੰ ਫਿਰ?
ਹਾਂਜੀ, ਦੇਖੋ ਸਰ, ਮੈਂ ਪਹਿਲੀ ਆਵਾਜ਼ ਸੁਣਾਉਣਾ ਚਾਹਾਂਗਾ ਕਿ ਜਿਹੜੀ ਇੱਕ ਚਿੜੀ ਹੁੰਦੀ ਹੈ, ਸਪੈਰੋ ਜਿਹੜੀ ਚਿੜੀ ਹੁੰਦੀ ਹੈ, ਉਹ ਕਿਸ ਤਰ੍ਹਾਂ ਬੋਲਦੀ ਹੈ ਜੀ, ਜਿਸ ਤਰ੍ਹਾਂ ਕਿ ਹੁੰਦੇ ਸੀ। ਉਹ ਛੋਟੀ ਜਿਹੀ ਚਿੜੀ ਹੁੰਦੀ ਹੈ ਜੀ, ਬਹੁਤ ਛੋਟੇ ਕੱਦ ਦੀ, ਉਹਦੀ ਆਵਾਜ਼ ਨਹੀਂ ਸੁਣਾਈ ਦੇਗੀ ਔਰ ਬਾਅਦ 'ਚ ਉਹਨੂੰ ਦੇਖ ਕੇ ਵੱਡੀਆਂ ਚਿੜੀਆਂ ਆ ਜਾਂਦੀਆਂ, ਉਹ ਕਿਸ ਤਰ੍ਹਾਂ ਦੀਆਂ। ਔਰ ਸਰ, ਉਸ ਤੋਂ ਬਾਅਦ ਤੁਸੀਂ ਦੇਖਿਆ ਹੋਣਾ ਜੀ, ਕਾਂ ਜਿਹੜਾ ਅਕਸਰ ਸਾਡੇ ਵਿਹੜਿਆਂ ਦੇ ਉੱਪਰ ਬੋਲਦਾ ਔਰ ਪੁਰਾਣੇ ਸਮੇਂ 'ਚ ਕਿਹਾ ਜਾਂਦਾ ਸੀ ਕਿ ਕਾਂ ਬੋਲਦਾ ਹੈ, ਅੱਜ ਕੋਈ ਪ੍ਰਾਹੁਣਾ ਆਉਣ ਵਾਲਾ ਹੈ। ਹਾਂਜੀ। ਔਰ ਉਸ ਤੋਂ ਬਾਅਦ ਸਰ, ਜਿਹੜਾ ਨੈਚੁਰਲ ਘਰਾਂ ਦੇ ਵਿੱਚ ਮੱਝਾਂ ਰੱਖੀਆਂ ਹੁੰਦੀਆਂ, ਔਰ ਛੋਟਾ ਜਿਹਾ ਔਰ ਇਸ ਤਰ੍ਹਾਂ ਸਰ ਥੋੜ੍ਹੀ ਥੋੜ੍ਹੀ ਆਵਾਜ਼ਾਂ ਕਰਦੇ, ਠੀਕ ਹੈ ਜੀ, ਮੈਂ ਅੱਗੇ ਵਧਿਆ ਔਰ ਕੁਛ ਸਰ ਤੁਹਾਨੂੰ ਪਤਾ ਜੀ ਪ੍ਰੋਗਰਾਮ ਚੱਲਦੇ ਰਹਿੰਦੇ ਆ।
ਸੁਖਜਿੰਦਰ ਜੀ, ਇੰਨੀਆਂ ਪਿਆਰੀਆਂ ਆਵਾਜ਼ਾਂ ਕੱਢਣ ਦਾ ਤਜਰਬਾ ਕਿੱਦਾਂ ਆਇਆ? ਮਤਲਬ ਕਿ ਦੇਖੋ, ਇਨਸਾਨ ਆ, ਇਨਸਾਨ ਦੇ ਅੰਦਰ ਇੰਨੀਆਂ ਪਿਆਰੀਆਂ ਆਵਾਜ਼ਾਂ, ਪਰ ਇੱਕ ਕਹਿੰਦੇ ਕਿ ਕੁਦਰਤ ਦੀ ਦੇਣ ਹੈ, ਰੱਬ ਦੀ ਇੱਕ ਦੇਣ ਹੁੰਦੀ ਆ ਕਿ ਇੰਨੀਆਂ ਪਿਆਰੀਆਂ ਆਵਾਜ਼ਾਂ ਆਪਣੇ ਗਲੇ ਵਿੱਚ ਫਿੱਟ ਹੋ ਜਾਣੀਆਂ। ਕਿਤੇ ਕੋਈ ਇਸ ਤਰ੍ਹਾਂ ਦਾ ਤੇਰੇ ਗਲੇ 'ਚ ਮਸ਼ੀਨ ਵਗੈਰਾ ਤਾਂ ਨਹੀਂ ਤੁਸੀਂ ਫਿੱਟ ਕੀਤੀ ਹੋਈ ਕਿਤੇ?
<laughs> ਨਹੀਂ ਸਰ, ਤੁਸੀਂ ਚੈੱਕ ਕਰ ਸਕਦੇ ਹੋ। ਇਹ ਸਰ ਸਿੱਖਣਾ ਜਿਹੜਾ ਹੁੰਦਾ ਜੀ, ਮਿਮਿਕ ਕਰਨਾ, ਔਰ ਐਕਚੁਅਲੀ ਐਜ਼ ਏ ਮੈਂ ਯੂਥ ਫੈਸਟੀਵਲ ਤੇ ਬੱਚਿਆਂ ਨੂੰ ਟ੍ਰੇਨਿੰਗ ਵੀ ਦਿੰਦਾ ਕਿ ਚਲੋ ਜੇ ਅਸੀਂ ਕਿਸੇ ਮੁਕਾਮ ਤੱਕ ਨਹੀਂ ਪਹੁੰਚ ਪਾਏ ਤੇ ਬੱਚਿਆਂ ਨੂੰ ਜਿਹੜੀ ਟ੍ਰੇਨਿੰਗ ਦਿੱਤੀ ਜਾਵੇ। ਔਰ ਬੱਚੇ ਮੇਰੇ ਕੋਲ ਕਈ ਸਿੱਖਦੇ ਵੀ ਨੇ ਔਰ ਮੇਰਾ ਕੋਈ ਚੈਨਲ ਨਹੀਂ ਹੈਗਾ ਔਰ ਮੈਂ ਘਰ 'ਚ ਹੀ ਉਹਨਾਂ ਨੂੰ ਟ੍ਰੇਨਿੰਗ ਦਿੰਦਾ। ਜਿਸ ਤਰ੍ਹਾਂ ਕਿ ਬਹੁਤ ਸਾਰੇ ਬੱਚੇ ਮੇਰੇ ਕੋਲ ਕੋਈ ਆਵਾਜ਼ਾਂ ਸਿੱਖੇ, ਜਿਸ ਦਾ ਬੇਸ ਹੈ, ਬੇਸ ਵਾਲੀਆਂ ਆਵਾਜ਼ਾਂ ਸਨ, ਜਿਸ ਤਰ੍ਹਾਂ ਕਿ ਤੁਸੀਂ ਲਗਾ ਲਓ ਕਿ ਸਨੀ ਦਿਓਲ ਭਾਜੀ ਹੋਣੀ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਤਿਆ, जब भी मारूंगा, गर्भ के घुस के मारूंगा और एक नहीं, 1000 बार मारूंगा। ਔਰ ਇਸ ਤਰ੍ਹਾਂ ਦੀਆਂ ਆਵਾਜ਼ਾਂ ਸਰ, ਜਿਸ ਤਰ੍ਹਾਂ ਨਾਨਾ ਪਾਟੇਕਰ ਜੀ, आगे, आगे, आगे मेरी मौत का तमाशा देखने। ਸਰ, ਔਰ ਜਿਸ ਤਰ੍ਹਾਂ ਪੁਰਾਣੇ ਪੰਜਾਬੀ ਐਕਟਰ ਮੇਲ ਮਿੱਤਲ ਸਾਹਿਬ ਜੀ, ਓਹੋ, ਓ ਮੈਂ ਕਿਹਾ, ਓ ਯਾਰੀ ਜੱਟ ਦੀ ਤੂੰ ਦਾ ਮੋਛਾ ਤੇ ਵਿਚਾਲੇ ਕਦੇ ਨਹੀਂ ਛੁੱਟਦੇ। ਅੱਜ ਕੱਲ੍ਹ ਸਰ ਜਿਸ ਤਰ੍ਹਾਂ ਕਿ ਅਤਰੋ ਚਤਰੋ ਹੁੰਦੀ ਸੀ, ਉਹ ਅਲੋਪ ਹੋ ਰਹੇ ਹੈ, ਮਿਮਿਕਰੀ ਵਗੈਰਾ ਇਸ ਤਰ੍ਹਾਂ ਅਲੋਪ ਹੋ ਰਹੀ। ਹਾਂਜੀ, ਜਿੱਦਾਂ ਮੈਂ ਕੁੱਤ ਖਾਣੀ ਦਾ, ਵੜ ਜਾ, ਮੈਂ ਤੈਨੂੰ ਮੈਂ ਦੱਸਦੀ ਆਂ, ਮੈਂ ਤੂੰ ਕਿੱਥੇ ਖੇ ਖਾਂਦਾ ਫਿਰਦਾ, ਮੈਂ ਕੁੱਤ ਖਾਣੀ ਦਾ, ਮੈਂ ਇੱਧਰ ਤੇ ਆ ਸਹੀ। ਹਾਂਜੀ, ਔਰ ਉਹਦੇ ਨਾਲ ਚਤਰੋ ਹੁੰਦੀ ਸੀ, ਠੀਕ ਹੈ ਜੀ। ਮੈਂ ਤਾਂ ਕਰਦੀ ਫਾਟਕ ਬੰਦ, ਖੋਲ੍ਹ ਕੇ। ਸਰ, ਉਸ ਤੋਂ ਬਾਅਦ ਬੀਬੋ ਭੂਆ, ਨੀ ਬਾਗਰੂ ਬਾਗਰੂ ਕੁੜੇ, ਨੀ ਮੈਂ ਤਾਂ ਕਹਿੰਦੀ ਐ ਪਾ ਦੇ ਧਮਾਲ ਆ ਕਰ ਦੇ, ਨੀ ਮੈਂ ਤੇਰੀ ਬੀਬੋ ਭੂਆ ਬੋਲਦੀ ਐ, ਨੀ ਬਾਗਰੂ ਬਾਗਰੂ। ਸਰ, ਇਸ ਤਰ੍ਹਾਂ ਦੀ।
ਇਹ ਜਿਹੜੇ ਤੁਸੀਂ ਬਾਲੀਵੁੱਡ ਕਲਾਕਾਰਾਂ ਦੀਆਂ ਆਵਾਜ਼ਾਂ ਵੀ ਸੁਣਾਈਆਂ, ਕਿਵੇਂ ਜਿਹੜੇ ਕਿ ਕਈ ਵਾਰ ਭੋਟੂ ਸ਼ਾਹ ਜੀ, ਜਿਹੜੇ ਹੋਰ ਕਈ ਗੁਰਪ੍ਰੀਤ ਘੁੱਗੀ ਸਾਹਿਬ ਹੋ ਗਏ, ਹੋਰ ਵੀ ਕਈ ਕਲਾਕਾਰ ਨੇ, ਉਹਨਾਂ ਦੀ ਆਵਾਜ਼ਾਂ ਵੀ ਕੱਢ ਲੈਂਦੇ ਤੁਸੀਂ?
ਜੀ ਸਰ, ਜੀ ਸਰ। ਜਿਸ ਤਰ੍ਹਾਂ ਸਰ ਕੰਵਰ ਗਰੇਵਾਲ ਸਾਹਿਬ ਜੀ ਨੇ, ਉਹਨਾਂ ਦੀ ਬੇਸ ਹੈ ਆਵਾਜ਼ ਦੇ ਵਿੱਚ, ਔਰ ਜਿਸ ਤਰ੍ਹਾਂ ਗੁਰਪ੍ਰੀਤ ਘੁੱਗੀ ਹੋਣੀ ਭਾਜੀ ਆ, ਔਰ ਭਾਜੀ ਉਹਨਾਂ ਦੀ ਮੈਨੂੰ ਆਵਾਜ਼ ਸਪੈਸ਼ਲੀ ਕਾਮੇਡੀਅਨ ਔਰ ਮੈਂ ਵੀ ਕਾਮੇਡੀ ਕਰਦਾ ਔਰ ਬਹੁਤ ਪਸੰਦ ਹੈ, ਜਿਸ ਤਰ੍ਹਾਂ ਕਿ <clears throat> ਮਹਾਰਾਜ ਕਿਆ ਬਾਤਾਂ ਜੀ, ਮੈਂ ਸੁਣਿਆ ਭਾਜੀ ਤੁਸੀਂ ਸੁੱਖੀ ਜੀ ਇੱਥੇ ਵੀ ਪਹੁੰਚ ਗਏ ਜੇ, ਤੇ ਮੈਂ ਤੁਹਾਨੂੰ ਸਪੈਸ਼ਲ ਮਿਲਣ ਵਾਸਤੇ ਆਇਆ ਜੀ। ਹਾਂਜੀ, ਔਰ ਜਿਸ ਤਰ੍ਹਾਂ ਜੀ ਕੰਵਰ ਗਰੇਵਾਲ, ਓ ਸਾਈਆਂ, ਵਾਹ ਜੀ ਵਾਹ, ਬਾਬਾ, ਅੱਜ ਤੋਂ ਬਾਅਦ ਮਾੜੇ ਕੰਮ ਨਹੀਂ ਕਰਨਾ ਹੈ, ਜੇ ਕਰਨਾ ਹੈ ਤਾਂ ਚੰਗਾ ਕੰਮ ਕਰਨਾ ਹੈ। ਹਾਂਜੀ, ਇਸ ਤਰ੍ਹਾਂ ਸਰ।
ਮਤਲਬ ਬੜੀਆਂ ਪਿਆਰੀਆਂ ਆਵਾਜ਼ਾਂ ਕੱਢ ਲੈ। ਘਰ ਦੇ ਵਿੱਚ ਪਰਿਵਾਰ ਦਾ ਕੀ ਰਿਸਪੌਂਸ ਆ, ਕਿ ਮੁਹੱਲੇ ਦੇ ਵਿੱਚ ਕੀ ਰਿਸਪੌਂਸ ਮਿਲਦਾ ਫਿਰ?
ਸਰ ਦੇਖੋ ਜੀ, ਜਿਸ ਤਰ੍ਹਾਂ ਸ਼ੁਰੂਆਤ ਕਰੀਦੀ ਹੈ, ਆਲਾ ਦੁਆਲਾ ਪਹਿਲਾਂ ਹੈਰਾਨ ਹੁੰਦਾ ਕਿ ਇਹ ਕੀ ਕਰ ਰਿਹਾ, ਠੀਕ ਹੈ ਜੀ। ਜਿਸ ਤਰ੍ਹਾਂ ਕਿ ਲਾਫਿੰਗ ਵਾਲੀਆਂ ਆਵਾਜ਼ਾਂ, ਬੀਟ ਬਾਕਸਿੰਗ। ਹਾਂਜੀ ਸਰ, ਮੈਂ ਤੁਹਾਡੇ ਨਾਲ ਬਹੁਤ ਜਲਦ ਜੁੜਾਂਗਾ, ਕੁਛ ਨਵੀਆਂ ਆਵਾਜ਼ਾਂ ਬੀਟ ਬਾਕਸਿੰਗ ਵਾਲੀਆਂ ਔਰ ਕੁਛ ਮੈਂ ਤੁਹਾਨੂੰ ਆਇਆ ਤਾਂ ਸਰ ਥੋੜ੍ਹੀ ਜਿਹੀ ਸ਼ੁਰੂਆਤ ਸੀ ਔਰ ਪਲੱਸ ਥੋੜ੍ਹਾ ਜਿਹਾ ਨਾ ਮੇਰਾ ਗਲਾ ਨਹੀਂ ਕਹਿ ਸਕਦੇ, ਕੁਛ ਮੈਂ ਟਰੈਵਲ ਕਰਕੇ ਆਇਆ ਸੀ ਤਾਂ ਆਵਾਜ਼ਾਂ ਹਿਲ ਜੁਲ ਹੋ ਰਹੀ ਹੈ ਔਰ ਮੈਂ ਉਹ ਪ੍ਰੋਫੈਸ਼ਨਲ ਤੌਰ 'ਤੇ ਤੁਹਾਨੂੰ ਆਵਾਜ਼ਾਂ ਜਿਹੜੀਆਂ ਸੁਣਾਵਾਂਗਾ ਸਰ।
ਜੀ ਬਿਲਕੁਲ, ਇਹ ਸੁਖਵਿੰਦਰ ਸਿੰਘ ਜੀ ਜੋ ਸਾਡੇ ਨਾਲ ਮੌਜੂਦ ਸੀ ਅੰਮ੍ਰਿਤਸਰ ਤੋਂ, ਸਪੈਸ਼ਲ ਜਿਹੜੇ ਨੇ ਇਸ ਅੱਜ ਲੁਧਿਆਣੇ ਦੇ ਵਿੱਚ ਪਹੁੰਚੇ ਸੀ। ਸੋ ਇਹਨਾਂ ਨਾਲ ਜਿਹੜੀ ਖਾਸ ਮੁਲਾਕਾਤ ਕੀਤੀ ਗਈ ਆ। ਸੋ ਦੋਸਤੋ, ਵੀਡੀਓ ਕਿਸ ਤਰ੍ਹਾਂ ਲੱਗੀ, ਸ਼ੇਅਰ ਜ਼ਰੂਰ ਕਰਿਓ ਔਰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਬਾਈ ਜੀ ਹੁਣਾਂ ਨੇ ਸਾਨੂੰ ਕਈ ਤਰ੍ਹਾਂ ਦੀਆਂ ਜਿਹੜੀਆਂ ਨੇ ਆਵਾਜ਼ਾਂ ਤੁਹਾਨੂੰ ਦਰਸ਼ਕੋ ਸੁਣਾਈਆਂ ਨੇ। ਸੋ ਅਗਲੀ ਅਪਡੇਟ ਜਲਦੀ ਹਾਜ਼ਰ ਹੋਵਾਂਗੇ, ਉਨੀ ਦੇਰ ਤੱਕ ਬਣੇ ਰਹੋ ਤੁਸੀਂ The Chirag News ਚੈਨਲ ਦੇ ਨਾਲ।